ਸੋਨੇ ਦੇ ਪਿਆਲੇ ਦਾ ਟੁੱਟ ਜਾਣਾ ਕੋਈ ਪੱਥਰ ਹੋ ਜਾਣਾ ਨਹੀਂ, ਸੋਨਾ ਹੀ ਹੈ, ਸੋਨਾ ਹੀ ਹੈ। ਹੂ ਬਹੂ ਤੁਜ਼ਕ ਜਹਾਂਗੀਰੀ ਦੇ ਜਿਹੜੇ ਬੋਲ ਨੇ, ਜਹਾਂਗੀਰ ਆਪਣੀ ਲਿਖਤ ਵਿੱਚ ਲਿਖਦਾ ਹੈ ਕਿ ਪੰਜ ਪੁਸ਼ਤਾਂ ਤੋਂ ਇੱਕ ਝੂਠ ਦੀ ਦੁਕਾਨ ਚੱਲ ਰਹੀ ਸੀ। ਪੰਜ ਪੁਸ਼ਤਾਂ ਤੋਂ। ਮੁਖਤਸਰ ਮੈਂ ਅਰਜ਼ ਕਰਦਾ ਪਿਆ, ਛੋਟੇ ਰੋ। ਕਈ ਦਫਾ ਮੈਂ ਸੋਚਿਆ ਇਸ ਦੁਕਾਨ ਨੂੰ ਬੰਦ ਕਰਾਂ, ਕਿਉਂ? ਇਸ ਦੁਕਾਨ ਤੇ ਭੋਲੇ ਭਾਲੇ ਹਿੰਦੂਆਂ ਦੀ ਥਾਂ ਤੇ ਮੁਸਲਮਾਨ ਵੀ ਜਾਣ ਲੱਗ ਪਏ। ਸਭ ਤੋਂ ਵੱਡੀ ਚੋਟ ਜਹਾਂਗੀਰ ਨੂੰ ਉਦੋਂ ਲੱਗੀ, ਪੰਜਾਬ ਦੇ ਤਬਲੀਗ ਦਾ ਕੰਮ ਸੌਂਪਿਆ ਸੀ ਜਹਾਂਗੀਰ ਨੇ ਮੀਆਂ ਮੀਰ ਨੂੰ, ਇਸਲਾਮ ਫੈਲਾਣਾ ਹੈ, ਤਬਲੀਗ ਦਾ ਕੰਮ। ਬੜੀ ਵੱਡੀ ਚੋਟ ਲੱਗੀ ਜਹਾਂਗੀਰ ਨੂੰ ਜਦ ਪਤਾ ਚੱਲਿਆ ਮੀਆਂ ਮੀਰ ਨੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਦਿੱਤਾ ਹੈ, ਕੁਰਾਨ ਸ਼ਰੀਫ ਦੀ ਤਲਾਵਤ ਦੀ ਥਾਂ ਤੇ ਇਹ ਸੁਖਮਨੀ ਸਾਹਿਬ ਸੁਣਨ ਲੱਗ ਪਿਆ। ਚੋਟ ਲੱਗ ਗਈ। ਖਿਆਲ ਆਇਆ, ਇਤਨਾ ਵੱਡਾ ਫਕੀਰ ਔਰ ਜਿਸ ਨੂੰ ਅਸੀਂ ਵਲੀ ਅੱਲਾਹ ਤੱਕ ਕਹਿੰਦੇ ਹਾਂ, ਉਹ ਝੁਕ ਗਿਆ ਹੈ ਤੇ ਬਾਕੀ ਮੁਸਲਮਾਨਾਂ ਦਾ ਕੀ ਹੋਵੇਗਾ? ਇਸ ਦੁਕਾਨ ਨੂੰ ਮੈਂ ਬੰਦ ਕਰਨਾ ਹੈ। ਖੁਸਰੋ ਨੂੰ ਪਨਾਹ ਦੇਣ ਦਾ ਇਲਜ਼ਾਮ ਗੁਰੂ ਅਰਜਨ ਦੇਵ ਜੀ ਤੇ ਲਾਇਆ। ਖੁਸਰੋ ਜਹਾਂਗੀਰ ਦਾ ਬੇਟਾ। ਜਹਾਂਗੀਰ ਉਸ ਸਮੇਂ ਉਮਰ ਕਮ ਸੇ ਕਮ 60 ਦੇ ਨੇੜੇ ਸੀ ਤੇ ਦਿਨ ਰਾਤ ਸ਼ਰਾਬ ਦੇ ਨਸ਼ੇ 'ਚ ਹੀ ਰਹਿਣ ਲੱਗ ਪਿਆ ਸੀ। ਹਕੂਮਤ ਤੇ ਨੂਰ ਜਹਾਂ ਚਲਾਉਂਦੀ ਸੀ, ਉਹਦੀ ਪਤਨੀ ਚਲਾਉਂਦੀ ਸੀ। ਖੁਸਰੋ ਕਿਧਰੇ ਪਿਓ ਦੇ ਸਾਹਮਣੇ ਹੋ ਗਿਆ ਇੱਕ ਦਿਨ, ਸਲਾਮ ਕਰਕੇ ਕਹਿੰਦਾ, ਅੱਬਾ ਹਜ਼ੂਰ, ਮੈਂ ਦੇਖਦਾ ਪਿਆ ਹਕੂਮਤ ਠੀਕ ਨਹੀਂ ਚੱਲ ਰਹੀ। ਅੰਮੀ ਜਾਨ, ਮਤਰੇਈ ਮਾਂ ਸੀ, ਅੰਮੀ ਜਾਨ ਨੂਰ ਜਹਾਂ, ਉਹਦੀ ਤਰਫ ਇਸ਼ਾਰਾ, ਅੰਮੀ ਜਾਨ ਪੂਰੀ ਦੇਖ ਰੇਖ ਨਹੀਂ ਕਰ ਰਹੀ। ਬਿਹਤਰ ਹੋਵੇਗਾ ਤੁਸੀਂ ਇਹ ਰਾਜ ਪਾਠ ਮੇਰੇ ਹਵਾਲੇ ਕਰੋ, ਇਹ ਤਖਤ ਮੈਨੂੰ ਸੌਂਪੋ ਤਾਂ ਕਿ ਦੇਸ਼ ਦੀ ਹਕੂਮਤ ਮੈਂ ਚਲਾਵਾਂ। 8-10 ਗਾਲਾਂ ਕੱਢੀਆਂ ਜਹਾਂਗੀਰ ਨੇ, ਇੱਕਦਮ ਸਿਪਾਹੀਆਂ ਨੂੰ ਹੁਕਮ ਦਿੱਤਾ ਹੈ, ਬਾਗੀ ਹੈ, ਪਕੜੋ। ਉਹਨੇ ਨਸਣ ਦਾ ਇੰਤਜ਼ਾਮ ਪਹਿਲੇ ਕਰ ਰੱਖਿਆ ਸੀ, ਅਗਰ ਪਿਓ ਉਲਟਾ ਪਿਆ ਤੇ ਭੱਜਾਂਗਾ, ਘੋੜੇ ਤਿਆਰ ਸਨ, ਨਸ ਪਿਆ। ਮੰਜ਼ਿਲ ਦਰ ਮੰਜ਼ਿਲ ਤੈਅ ਕਰਦਾ ਹੋਇਆ ਇਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਤ ਨੂੰ ਪਹੁੰਚੇ। ਪਨਾਹ ਮੰਗੀ ਏ, ਮਹਾਰਾਜ, ਅਸੀਂ ਦਿਨ ਭਰ ਦੇ ਭੁੱਖੇ ਵੀ ਹਾਂ, ਮੇਰੇ ਨਾਲ 40 ਸਾਥੀ ਨੇ, ਅਸੀਂ ਰਾਤ ਰਹਿਣਾ ਵੀ ਹੈ ਤੇ ਲੰਗਰ ਦਾ ਕੋਈ ਇੰਤਜ਼ਾਮ ਹੋਵੇ, ਭੋਜਨ ਵੀ ਛਕਣਾ ਹੈ। ਸਤਿਗੁਰੂ ਕਹਿਣ ਲੱਗੇ, ਲੰਗਰ ਹਰ ਵਕਤ ਚੱਲਦਾ ਹੈ, ਕਿਸੇ ਵਕਤ ਬੰਦ ਨਹੀਂ ਹੁੰਦਾ ਤੇ ਗੁਰੂ ਦਾ ਘਰ ਸਾਰਿਆਂ ਲਈ ਖੁੱਲ੍ਹਾ ਹੈ, ਤੁਸੀਂ ਰਹੋ ਆਰਾਮ ਨਾਲ। ਜਹਾਂਗੀਰ ਨੂੰ ਮੌਕਾ ਮਿਲ ਗਿਆ, ਬਸ ਸਮਾਪਤੀ ਕਰਾਂ। ਇੱਕ ਬਾਗੀ ਨੂੰ ਪਨਾਹ ਦਿੱਤੀ ਹੈ ਗੁਰੂ ਅਰਜਨ ਦੇਵ ਜੀ ਨੇ, ਬਸ ਬਹਾਨਾ ਮਿਲ ਗਿਆ। ਤੁਜ਼ਕ ਜਹਾਂਗੀਰ 'ਚ ਲਿਖਦਾ, ਮੈਨੂੰ ਮਿਲ ਗਿਆ ਮੌਕਾ, ਇਸ ਦੁਕਾਨ ਨੂੰ ਬੰਦ ਕਰਨ ਦਾ ਮੈਨੂੰ ਮੌਕਾ ਮਿਲ ਗਿਆ। ਤਲਬ ਕੀਤਾ ਲਾਹੌਰ ਕਚਹਿਰੀ ਵਿੱਚ, ਹਵਾਲੇ ਕਰ ਦਿੱਤਾ ਚੰਦੂ ਦੇ, ਜੋ ਬਦਲੇ ਦੀ ਭਾਵਨਾ ਪਹਿਲੇ ਰੱਖਦਾ ਸੀ। ਚੰਦੂ ਇਤਨਾ ਵੱਡਾ ਸਾਕਾ ਨਹੀਂ ਕਰ ਸਕਦਾ ਸੀ ਅਗਰ ਹਕੂਮਤ ਨਾ ਚਾਹੁੰਦੀ।
ਔਰ ਹਕੂਮਤ ਕਾਫੀ ਦਿਨਾਂ ਤੋਂ ਪਹਿਲੇ ਪ੍ਰਿਥੀ ਚੰਦ ਨੂੰ ਕਾਬੂ ਕਰਕੇ ਬਗਾਵਤ ਕਰਾਉਣ ਦੀ ਕੋਸ਼ਿਸ਼ ਕੀਤੀ ਮਸੰਦਾਂ ਦੇ ਰਾਹੀਂ। ਬਹੁਤ ਸਾਰੇ ਹਥਕੰਡੇ ਵਰਤੇ ਗਏ ਸਨ, ਇਤਿਹਾਸ ਦੇ ਪੰਨੇ ਸਾਰੇ ਜੋ ਹੈ ਲਿਖੇ ਹੋਏ ਨੇ। ਖੈਰ, ਤਸੀਹੇ ਦੇ ਕੇ ਚੰਦੂ ਨੇ ਸ਼ਹੀਦ ਕੀਤਾ ਹੈ। ਪਹਿਲੇ ਦਿਨ ਤੱਤੀ ਤਵੀ ਤੇ ਬਿਠਾ ਕੇ, ਦੂਜੇ ਦਿਨ ਰੇਤਾ ਪਾ ਕੇ, ਤੀਜੇ ਦਿਨ ਠੰਡਾ ਪਾਣੀ ਰਾਵੀ ਦਾ, ਇਹ ਛਾਲੇ ਜੋ ਸਰੀਰ ਤੇ ਨੇ, ਜੋ ਜ਼ਖਮ ਸਰੀਰ ਤੇ ਨੇ, ਠੰਡੇ ਪਾਣੀ 'ਚ ਖੜਾ ਕਰੋ। ਉਸ ਸਮੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਜਿਹੜਾ ਵਾਕ ਨਿਕਲਿਆ, ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਹੇ ਪ੍ਰਭੂ, ਸ਼ੁਕਰਾਨਾ ਤੇਰਾ, ਆਖਰੀ ਦਮ ਤੱਕ ਤੇਰੀ ਪ੍ਰੀਤ ਨਿਭ ਗਈ। ਉੱਥੇ ਹੀ ਮਹਾਰਾਜ ਇਸ ਤਰ੍ਹਾਂ ਹੋ ਗਏ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਅੱਜ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਪ ਸ਼ਹੀਦੀ ਪੁਰਬ ਮਨਾ ਰਹੇ ਹੋ। ਪਹਿਲੇ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਨੇ ਤੁਸੀਂ ਬੜੇ ਹੁੰਮ ਹੁਮਾ ਕੇ ਯਾਦਗਾਰ ਮਨਾਈ, ਜੋ ਇੱਕ ਰਾਜ ਯੋਗੀ ਸਨ, ਬਾਹਰੋਂ ਰਾਜਿਆਂ ਦੀ ਤਰ੍ਹਾਂ ਰਹਿੰਦੇ ਸਨ, ਮਨ ਉਹਨਾਂ ਦਾ ਯੋਗੀ ਪ੍ਰਭੂ ਨਾਲ ਜੋ ਹੈ ਜੁੜਿਆ ਹੋਇਆ। ਜਿਵੇਂ ਗ੍ਰਸਤ ਦਾ ਮਾਰਗ ਹੈ, ਗੁਰਮਤਿ ਮਰਿਆਦਾ, ਹੂ ਬਹੂ ਚੰਗੇ ਗ੍ਰਸਤੀ ਔਰ ਚੰਗੇ ਸੰਤ, ਉਹਨਾਂ ਨੇ ਆਪਣੀ ਜੀਵਨੀ ਇਸ ਢੰਗ ਨਾਲ ਜਗਤ ਦੇ ਸਾਹਮਣੇ ਜੋ ਹੈ ਰੱਖੀ। ਔਰ ਅੱਜ ਤੁਸੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਮਨਾ ਰਹੇ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਉਹਨਾਂ ਦੀ ਬਾਣੀ, ਉਹਨਾਂ ਦੇ ਆਦਰਸ਼, ਉਹਨਾਂ ਦਾ ਸਬਕ, ਉਹਨਾਂ ਦੀ ਸਿੱਖਿਆ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਸੰਸਾਰ ਤੇ ਆਇਆ ਸਾਡਾ ਸਫਲ ਹੋਵੇ। ਭੁੱਲ ਚੁੱਕ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।